ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਹੈ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਅੱਜ ਬਈ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ, ਤੇ ਬਾਈ ਕੋਲੇ ਅੱਜ ਘਰ ਦੀ ਆਪਦੀ ਵਹਿੜ ਵਿਕਾਊ ਸੀ ਤੇ ਭਲੂਣ ਵਹਿੜ ਆ। ਬਾਕੀ ਲੈਨੇ ਆ ਬਾਈ ਤੋਂ ਡਿਟੇਲ। ਆਇਓ ਵੀਰੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਵੀਰੇ ਆਪਣਾ?
ਠੀਕ ਆ ਬਈ। ਮੇਰਾ ਨਾਮ ਵੀ ਹੈ ਬਾਈ।
ਠੀਕ ਹੈ। ਤੇ ਅੰਬੀ ਬਾਈ, ਕੀ ਡਿਟੇਲ ਹੈ ਇਹਦੀ ਆਪਣੀ ਵਹਿੜ ਦੀ?
ਡਿਟੇਲ ਬਾਈ ਘਰ ਦੀ ਵਹਿੜ ਆ ਆਪਣੀ, ਆ ਮਾਂ ਖੜੀ ਇਹਦੀ।
ਠੀਕ ਹੈ, ਠੀਕ ਹੈ, ਆਹ ਮਾਂ ਇਹਦੀ ਹਨਾ।
ਇਹ ਹਾਂ, ਇਹਨੇ ਦਿੱਤਾ ਸੋਲਾਂ ਸਤਾਰਾਂ ਕਿਲੋ ਦੁੱਧ।
ਠੀਕ ਹੈ। ਤੇ ਕਿੰਨੇ ਕੁ ਦਿਨਾਂ ਦੀ ਹਜੇ ਕੱਚੀ ਹੈ?
ਪਹਿਲਾਂ ਨਾ ਇਹ ਬੱਸੀ ਹੁਣ ਭਲੂਣ। ਇਹ ਬਾਰਾਂ ਤੇਰਾਂ ਦਿਨ ਲੈਂਦੀ ਹੈ ਬਾਈ।
ਠੀਕ ਹੈ, ਬਾਰਾਂ ਤੇਰਾਂ ਬਾਰਾਂ ਤੇਰਾਂ ਦਿਨ ਬਈ ਲੈਂਦੀ ਆ। ਉਹ ਠੰਡੀ ਸੀਲ ਪੂਰੀ ਆ। ਬਾਕੀ ਤੁਸੀਂ ਹਵਾਨੇ ਦਾ ਰੁੱਖ ਦੇਖ ਸਕਦੇ ਆ ਬਈ, ਹਜੇ ਠੰਡੀ ਸੀਲ ਪੂਰੀ ਆ।
ਠੰਡੀ ਆ ਪੂਰੀ,
ਬਾਕੀ ਬਾਡੀ ਸਟਰਕਚਰ ਵੀ ਬਈ ਸੋਹਣਾ ਵਹਿੜ ਦਾ, ਤੁਸੀਂ ਦੇਖ ਸਕਦੇ ਆ। ਮੂੰਹ ਮੱਥੇ ਸੋਹਣਾ, ਸਾਹੀਵਾਲ ਦੇ ਵਿੱਚ ਪੈਂਦੀ ਆ। ਫੈਟ ਫੂਟ ਬਈ ਇਹਦੀ ਚੰਗੀ ਆ। ਕਿੰਨੀ ਕੁ ਫੈਟ ਆ ਜਾਂਦੀ ਵੀਰੇ ਇਹਦੀ?
ਮਈਆਂ ਵਰਗੀ ਆ ਬਾਈ।
ਮੱਝਾਂ ਵਰਗੀ, ਮੱਝਾਂ ਵਰਗੀ ਵੀ ਫੈਟ ਹੁੰਦੀ। ਦੁੱਧ ਦੁੱਧ ਨੂੰ ਵਾਸਤੇ ਬਹੁਤ ਵਧੀਆ ਫਾਇਦੇਮੰਦ ਆ, ਘਰੇਲੂ ਦੁੱਧ ਰੱਖਣ ਵਾਸਤੇ ਜੇ ਲੈਣੀ ਆ ਕਿਸੇ ਭਰਾ ਨੇ। ਬਾਕੀ ਤੁਸੀਂ ਹਵਾਨਾ ਦੇਖ ਸਕਦੇ ਹੋ, ਹਵਾਨੇ ਦੀ ਦਿੱਖ ਬਹੁਤ ਸੋਹਣੀ ਤਿਆਰ ਕਰਦੀ ਆਉਂਦੀ ਆ। ਹਜੇ ਬਾਰਾਂ ਤੇਰਾਂ ਦਿਨਾਂ ਦੀ ਹਜੇ ਕੱਚੀ ਆ ਬਈ, ਮੜਾ ਤੋਰ ਦੀ ਵੀਰੇ। ਹਜੇ ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਹਜੇ ਬਾਰਾਂ ਤੇਰਾਂ ਦਿਨਾਂ ਦੇ ਵਿੱਚ ਇਹਨੇ ਜਿਹੜੀਆਂ ਹਵਾਨੇ ਦੇ ਵਿੱਚ ਵਾਲ ਢਿੱਲਾਂ ਪਈਆਂ ਉਹ ਬਈ ਪੂਰੀਆਂ ਨੇ ਤਿਆਰ ਕਰ ਜਾਣਾ ਹਵਾਨਾ ਪੂਰਾ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ ਵਹਿੜ ਦੇ, ਜਿਸ ਹਿਸਾਬ ਨਾਲ ਪਹਿਲਣ ਵਹਿੜ ਆ, ਥਣ ਥੁਣ ਬਹੁਤ ਸੋਹਣਾ ਲੱਗਿਆ। ਹਵਾਨਾ ਵੀ ਲੈ ਕੇ ਤੁਰਿਆ ਨਹੀਂ ਜਾਂਦਾ ਵਹਿੜ ਤੋਂ। ਬਾਕੀ ਤੁਸੀਂ ਦੇਖ ਸਕਦੇ ਆ ਜਿੰਨੇ ਹਵਾਨੇ ਦੀ ਧੱਕ ਗਾਂਹ ਨੂੰ ਹਵਾਨਾ ਹੋਊ ਨਾ ਬਈ, ਕਰਮਾਂ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ, ਤੁਸੀਂ ਦੇਖ ਸਕਦੇ ਆ। ਥਣ ਥੁਣ ਬਹੁਤ ਸੋਹਣਾ ਲੱਗਿਆ ਵੀ, ਇੱਕੋ ਹੀ ਦੂਰੀ ਤੇ ਥਣ ਲੱਗੇ ਹੋਏ ਆ। ਬਾਕੀ ਕੋਈ ਭੋਰਾ ਫੋੜ ਛਾਂਗ ਨਹੀਂ ਵੀ ਹਵਾਨੇ ਤੁਸੀਂ ਦੇਖ ਸਕਦੇ ਆ। ਹਜੇ ਵਾਲ ਢਿੱਲਾਂ ਹਵਾਨੇ ਵਿੱਚ ਪਈਆਂ, ਬਾਰਾਂ ਤੇਰਾਂ ਦਿਨਾਂ ਦੀ ਬਾਈ ਦੱਸਦਾ ਵੀ ਹਜੇ ਕੱਚੀ ਆ। ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਬਾਰਾਂ ਤੇਰਾਂ ਦਿਨਾਂ ਵਿੱਚ ਇਹਨੇ ਹਵਾਨਾ ਪੂਰਾ ਤਿਆਰ ਕਰ ਜਾਣਾ ਬਈ ਆਪਦਾ। ਬਾਕੀ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਆ ਕਿਰਾ। ਲੋ ਵੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦਾ, ਕੋਈ ਭੋਰਾ ਫੋੜ ਛਾਂਗ ਨਹੀਂ। ਊਂ ਵੀ ਬਈ ਠੰਡੀ ਸੀਲ ਆ, ਉਪਰਾ ਉਪਰਾ ਜਿਹਾ ਨਹੀਂ ਕੀਤਾ ਜਿਵੇਂ ਅਸੀਂ ਓਪਰੇ ਬੰਦੇ ਆ। ਤੇ ਬਾਕੀ ਤੁਹਾਨੂੰ ਮਾੜਾ ਜਿਹਾ ਦਿਖਾ ਦੀ।
ਆ ਦਿਖਾ। ਹੂੰ ਢਿੱਲਾ ਢੁੱਲਾ।
ਵੇਖੋ ਵੀ ਹਵਾਨੇ ਢਾਲ ਦੇਖ ਸਕਦੇ ਆ ਵੀ ਤੁਸੀਂ ਹਜੇ ਕਿੰਨੀ ਪਈ ਆ। ਤੇ ਬਈ ਅੰਬੀ ਕੀ ਡਿਮਾਂਡ ਕਰਦੇ ਆਪਾਂ ਇਹਦੀ?
ਇਹਦਾ ਬਈ ਇੱਕ ਪੰਜ ਮੰਗਦੇ ਆਪਾਂ, ਮੌਕੇ ਤੇ ਮਾਨ ਕੀਤਾ ਜਾਊਗਾ ਵੀਡੀਓ ਨੂੰ ਵੇਖ ਕੇ।
ਇੱਕ ਪੰਜ ਮਾਨਤਾਨ ਹੋ ਜੂਗਾ ਮੌਕੇ ਤੇ।
ਹਾਂ, ਵੀਡੀਓ ਵੇਖੂਗਾ ਕਿਹੜਾ ਮੌਕੇ ਤੇ ਮਾਨਤਾ।
ਠੀਕ ਹੈ ਵੀਰੇ। ਤੇ ਇੱਕ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ।
ਇਹ ਆਪਣਾ ਥੜੇ ਕੋਲੇ ਘਰ ਆ ਬਾਈ, ਪਿੰਡ ਦੇ ਵਿਚਾਲੇ।
ਠੀਕ ਹੈ, ਸਹੀ ਆ।
ਅਠੱਤਰ ਅੱਠ ਸੌ ਛਿਆਸੀ ਚੁਰਾਨਵੇਂ ਇੱਕ ਇਕਾਨਵੇਂ।
ਠੀਕ ਹੈ, ਬਾਈ ਦਾ ਫੋਨ ਨੰਬਰ ਵੀ ਡਿਸਪਲੇ ਤੇ ਚੱਲੀ ਜਾਂਦਾ। ਜੇ ਕਿਸੇ ਭਰਾ ਨੇ ਹੋਰ ਕੋਈ ਡਿਟੇਲ ਜਾਂ ਕੋਈ ਹੋਰ ਕੋਈ ਜਾਣਕਾਰੀ ਲੈਣੀ ਹੈ, ਉਹ ਤੁਸੀਂ ਬਾਈ ਨਾਲ ਆ ਕੇ ਜਾਂ ਇੱਥੇ ਆ ਕੇ ਤਸੱਲੀ ਕਰ ਸਕਦੇ ਆ ਜਾਂ ਬਾਈ ਨਾਲ ਫੋਨ ਤੇ ਕਨੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਡੀ ਵੀਡੀਓ ਹੋਰ ਚੰਗੇ ਕਿਸਾਨ ਭਰਾਵਾਂ ਤੱਕ ਜਾ ਸਕੇ। ਤੇ ਇੱਕ ਮੇਰਾ ਭਰਾ ਜੋ ਵੀ ਚੈਨਲ ਤੇ ਪਹਿਲੀ ਵਾਰ ਜੁੜਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਾਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।